ਬੰਦ ਲਿਫਾਫਾ ਖੁੱਲ ਗਿਆ ਤੇ ਸੁਖਬੀਰ ਬਾਦਲ ਵੱਲੋਂ ਗੁਪਤ ਤਰੀਕੇ ਨਾਲ ਬੰਦ ਲਿਫਾਫੇ 'ਚ ਅਕਾਲ ਤਖਤ ਨੂੰ ਭੇਜੀ ਚਿੱਠੀ ਬਾਹਰ ਆ ਗਈ ਹੈ, ਜਨਤਕ ਹੋ ਗਈ ਹੈ। ਤੇ ਕੀ ਕੁਝ ਚਿੱਠੀ 'ਚ ਲਿਖਿਆ ਉਹ ਤੁਹਾਨੂੰ ਦੱਸਣ ਲੱਗੇ ਆ, ਆਪਣਾ ਕਮੈਂਟ ਜ਼ਰੂਰ ਲਿਖਿਓ। ਦੇਖੋ, ਸੁਖਬੀਰ ਬਾਦਲ ਹੋਰਾਂ ਦੇ ਖਿਲਾਫ ਵੱਡੀਆਂ ਸ਼ਿਕਾਇਤਾਂ ਪਿਛਲੇ ਦਿਨੀ ਅਕਾਲੀ ਦਲ ਤੋਂ ਬਾਗੀ ਹੋਏ ਲੀਡਰਾਂ ਨੇ ਕੀਤੀਆਂ ਸੀ। ਸ਼ਿਕਾਇਤਾਂ ਕੀਤੀਆਂ ਸੀ ਅਕਾਲ ਤਖਤ ਸਾਹਿਬ ਨੂੰ ਤੇ ਉਹਦੇ 'ਚ ਬਹੁਤ ਵੱਡੇ ਗੰਭੀਰ ਦੋਸ਼ ਲਾਏ ਸੀ ਕਿ ਕਿਸ ਗਲਤ ਤਰੀਕੇ ਨਾਲ ਜਿਹੜਾ ਸਰਸਾ ਡੇਰਾ ਮੁਖੀ ਆ ਉਹਦੇ ਤੋਂ ਮਾਫੀ ਮੰਗੀ ਗਈ, ਕਿਵੇਂ ਗਲਤ ਤਰੀਕਿਆਂ ਦੇ ਨਾਲ ਲੱਖਾਂ ਰੁਪਏ ਦੇ ਇਸ਼ਤਿਹਾਰ ਜਿਹੜੇ ਆ ਉਸ ਵਕਤ ਸ਼੍ਰੋਮਣੀ ਕਮੇਟੀ ਤੋਂ ਦਵਾਏ ਗਏ ਔਰ ਕਿਸ ਤਰੀਕੇ ਦੇ ਨਾਲ ਬੇਅਦਬੀਆਂ ਵਾਲੇ ਕਾਂਡਾਂ ਦੇ ਉੱਪਰ ਸਾਰਾ ਕੁਝ ਗਲਤ ਹੋਇਆ, ਇਹਦੀਆਂ ਗੰਭੀਰ ਸ਼ਿਕਾਇਤਾਂ ਕੀਤੀਆਂ ਸੀ। ਤੇ ਸੁਖਬੀਰ ਬਾਦਲ ਨੇ ਇੱਕ ਗੁਪਤ ਬੰਦ ਲਿਫਾਫੇ ਦੇ ਵਿੱਚ ਉਦੋਂ ਆਪਣਾ ਜਵਾਬ ਭੇਜਿਆ ਸੀ ਜਦੋਂ ਅਕਾਲ ਤਖਤ ਸਾਹਿਬ ਦੇ ਸਿੰਘ ਸਹਿਬਾਨਾਂ ਨੇ ਸੁਖਬੀਰ ਬਾਦਲ ਤੋਂ 15 ਦਿਨ ਦੇ ਅੰਦਰ ਅੰਦਰ ਲੱਗੇ ਹੋਏ ਦੋਸ਼ਾਂ ਦੇ ਉੱਪਰ ਸਪਸ਼ਟੀਕਰਨ ਤੇ ਜਵਾਬ ਮੰਗਿਆ ਸੀ। ਜਦੋਂ ਸੁਖਬੀਰ ਬਾਦਲ ਨੇ ਗੁਪਤ ਬੰਦ ਲਿਫਾਫੇ 'ਚ ਅਕਾਲ ਤਖਤ ਸਾਹਿਬ ਨੂੰ ਜਵਾਬ ਭੇਜਿਆ ਸੀ, ਉਸ ਦਿਨ ਤੋਂ ਹੀ ਇਹ ਮੰਗ ਉੱਠਣ ਲੱਗ ਪਈ ਸੀ ਕਿ ਇਹ ਜਵਾਬ ਜਨਤਕ ਹੋਣਾ ਚਾਹੀਦਾ ਹੈ, ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ ਹੈ। ਸੁਖਬੀਰ ਬਾਦਲ ਹੋਰੀ ਬੁੱਕਲ ਚ ਰੋੜੀ ਕਿਉਂ ਭੰਨਣਾ ਚਾਹੁੰਦੇ ਨੇ, ਉਹਨਾਂ ਦਾ ਜਵਾਬ ਲੋਕਾਂ 'ਚ ਆਵੇ। ਤਾਂ ਹੁਣ ਉਹ ਜਵਾਬ ਲੋਕਾਂ 'ਚ ਆ ਗਿਆ, ਚਿੱਠੀ ਸਾਹਮਣੇ ਆ ਗਈ, ਬੰਦ ਲਿਫਾਫਾ ਖੁੱਲ ਗਿਆ। ਔਰ ਕੀ ਕਿਹਾ ਸੁਖਬੀਰ ਬਾਦਲ ਨੇ? ਸੁਖਬੀਰ ਬਾਦਲ ਨੇ ਸਿੱਖੀ ਰਵਾਇਤਾਂ ਮੁਤਾਬਕ ਆਪਣੀ ਗੱਲ ਚਿੱਠੀ ਦੇ ਵਿੱਚ ਸ਼ੁਰੂ ਕੀਤੀ, ਫਤਿਹ ਬੁਲਾ ਕੇ ਗੱਲ ਸ਼ੁਰੂ ਕੀਤੀ ਔਰ ਫਿਰ ਉਹਨਾਂ ਨੇ ਕਿਹਾ ਵੀ ਜਿਹੜੇ ਦੋਸ਼ ਮੇਰੇ ਤੇ ਲੱਗੇ ਨੇ ਉਹਨਾਂ ਸਾਰੇ ਦੋਸ਼ਾਂ ਦੇ ਉੱਪਰ ਮੈਂ ਖਿਮਾ ਜਾਚਣਾ ਚਾਹੁੰਦਾ ਹਾਂ। ਨਾਲ ਉਹਨਾਂ ਨੇ ਲਾਈ ਆਪਣੇ ਪਿਤਾ ਦੁਆਰਾ ਇੱਕ ਚਿੱਠੀ ਅਕਾਲ ਤਖਤ ਨੂੰ ਜਿਹੜੀ ਲਿਖੀ ਸੀ ਪ੍ਰਕਾਸ਼ ਸਿੰਘ ਬਾਦਲ ਨੇ 2015 ਚ, ਨਾਲ ਉਹ ਚਿੱਠੀ ਲਾ ਕੇ ਭੇਜੀ। ਔਰ ਸੁਖਬੀਰ ਬਾਦਲ ਨੇ ਲਿਖਿਆ ਬਈ 2007 ਤੋਂ ਲੈ ਕੇ 2015 ਤੱਕ ਸਾਡੇ ਸਰਕਾਰ ਦਰਮਿਆਨ ਕਾਫੀ ਸਾਰੀਆਂ ਭੁੱਲਾਂ ਗਲਤੀਆਂ ਹੋਈਆਂ ਔਰ ਉਹਨਾਂ ਗਲਤੀਆਂ ਦੇ ਉੱਪਰ ਮੈਂ ਕੋਈ ਤਰਕ ਵਿਤਰਕ ਜਾਂ ਦਲੀਲਬਾਜ਼ੀ ਨਹੀਂ ਕਰਨੀ। ਸੁਖਬੀਰ ਬਾਦਲ ਨੇ ਲਿਖਿਆ ਅਕਾਲ ਤਖਤ ਸਾਹਿਬ ਨੂੰ ਕਿ ਤਰਕ ਵਿਤਰਕ ਤੇ ਦਲੀਲਾਂ ਉੱਥੇ ਕੀਤੀਆਂ ਜਾਂਦੀਆਂ ਜਿੱਥੇ ਕੋਈ ਗੱਲ ਲੁਕਾਉਣੀ ਹੋਵੇ ਜਾਂ ਮੰਨਣੀ ਨਾ ਹੋਵੇ, ਤੇ ਮੈਂ ਅਕਾਲ ਤਖਤ ਸਾਹਿਬ ਤੋਂ ਬਿਨਾਂ ਕਿਸੇ ਸ਼ਰਤ ਜਿਹੜੀਆਂ ਵੀ ਗਲਤੀਆਂ ਉਸ ਟਾਈਮ ਸਾਡੀ ਪਾਰਟੀ ਤੋਂ ਹੋਈਆਂ, ਅਕਾਲੀ ਦਲ ਤੋਂ ਜਾਂ ਮੇਰੇ ਤੋਂ ਹੋਈਆਂ ਜਾਂ ਸਰਕਾਰ ਤੋਂ ਹੋਈਆਂ, ਉਹਨਾਂ ਦੀ ਬਿਨਾਂ ਕਿਸੇ ਸ਼ਰਤ ਖਿਮਾ ਜਾਚਣਾ ਚਾਹੁੰਦਾ ਹਾਂ। ਸਾਰੀਆਂ ਗਲਤੀਆਂ ਨੂੰ ਮੈਂ ਆਪਣੀ ਝੋਲੀ ਪਾਉਂਦਾ ਹਾਂ ਤੇ ਜੋ ਵੀ ਹੁਕਮ ਅਕਾਲ ਤਖਤ ਸਾਹਿਬ ਮੈਨੂੰ ਲਾਏਗਾ ਉਹ ਹੁਕਮ ਖਿੜੇ ਮੱਥੇ ਪ੍ਰਵਾਨ ਕਰਾਂਗਾ।
ਇਹ ਗੱਲ ਸੁਖਬੀਰ ਬਾਦਲ ਦੇ ਜਵਾਬ ਦੇ ਵਿੱਚ ਲਿਖੀ ਗਈ ਹੈ। ਔਰ ਇੱਥੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਜਵਾਬ ਸੁਖਬੀਰ ਬਾਦਲ ਨੇ ਅਕਾਲ ਤਖਤ ਸਾਹਿਬ ਨੂੰ ਦਿੱਤਾ ਹੈ, ਇਹ ਜਨਤਕ ਕੀਤਾ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵੱਲੋਂ, ਸਕੱਤਰ ਸਾਹਿਬ ਵੱਲੋਂ ਲੋਕਾਂ 'ਚ ਜਾਰੀ ਕਰ ਦਿੱਤਾ ਹੈ। ਔਰ ਦੇਖੋ, ਸੁਖਬੀਰ ਬਾਦਲ ਹੋਰਾਂ ਨੇ ਇਹ ਜਿਹੜਾ ਜਵਾਬ ਅਕਾਲ ਤਖਤ ਸਾਹਿਬ ਨੂੰ ਭੇਜਿਆ, ਉਹ ਬੜਾ ਸੋਚ ਸਮਝ ਕੇ, ਬੜਾ ਬੋਚ ਕੇ, ਬੜੀ ਸਫਾਈ ਦੇ ਨਾਲ ਲਿਖਿਆ, ਕਿਉਂਕਿ ਸੁਖਬੀਰ ਬਾਦਲ ਤੇ ਬਚੇ ਹੋਏ ਅਕਾਲੀ ਦਲ ਨੂੰ ਇਹ ਪਤਾ ਵੀ ਅਕਾਲੀ ਦਲ ਦੀ ਹਾਲਤ ਬਹੁਤ ਬੁਰੀ ਹੋ ਚੁੱਕੀ ਆ, ਲੋਕਾਂ ਦੇ ਵਿੱਚੋਂ ਨਿਖੜ ਚੁੱਕਿਆ। ਇਤਿਹਾਸ 1920 ਚ ਅਕਾਲੀ ਦਲ ਬਣਿਆ ਸੀ, ਜਿਹੜਾ ਕਿ ਸੁਖਬੀਰ ਬਾਦਲ ਨੇ ਵੀ ਆਪਣੇ ਜਵਾਬ 'ਚ ਲਿਖਿਆ, ਉਦੋਂ ਤੋਂ ਅੱਜ ਤੱਕ ਪਹਿਲੀ ਵਾਰ ਅਕਾਲੀ ਦਲ ਇੰਨੀ ਮਾੜੀ ਹਾਲਤ 'ਚ ਚਲਿਆ ਗਿਆ ਵੀ ਜਦੋਂ ਇੰਨੇ ਵੱਡੇ ਪੱਧਰ ਤੇ ਜ਼ਮਾਨਤਾਂ ਜ਼ਬਤ ਹੋ ਗਈਆਂ, ਸੁਖਬੀਰ ਬਾਦਲ ਹੋਰਾਂ ਨੂੰ ਲੋਕ ਬੁਰੀ ਤਰ੍ਹਾਂ ਨਕਾਰ ਰਹੇ ਨੇ। ਤਾਂ ਇਸ ਹਾਲਤ 'ਚ ਜਿਹੜਾ ਜਵਾਬ ਸੁਖਬੀਰ ਬਾਦਲ ਹੋਰਾਂ ਨੇ ਭੇਜਿਆ, ਇਹ ਹੀ ਜਵਾਬ ਸਿਆਸੀ ਤੌਰ ਤੇ ਉਹਨਾਂ ਨੂੰ ਫਿੱਟ ਬਹਿੰਦਾ, ਠੀਕ ਬਹਿੰਦਾ, ਫਾਇਦੇਮੰਦ ਬਹਿੰਦਾ, ਕਿਉਂਕਿ ਜੇਕਰ ਇਸ ਹਾਲਤ ਦੇ ਵਿੱਚ ਵੀ ਉਹ ਅਕਾਲ ਤਖਤ ਸਾਹਿਬ ਦੇ ਨਾਲ ਦਲੀਲਬਾਜ਼ੀਆਂ ਜਾਂ ਤਰਕ ਵਿਤਰਕ ਕਰਨਗੇ ਤਾਂ ਫੇਰ ਲੋਕ ਹੋਰ ਬੁਰੀ ਤਰ੍ਹਾਂ ਨਕਾਰ ਦੇਣਗੇ। ਇਸ ਕਰਕੇ ਉਹਨਾਂ ਕੋਲ ਇੱਕ ਹੀ ਰਾਹ ਸੀਗਾ ਕਿ ਖਿੜੇ ਮੱਥੇ ਸਾਰਾ ਕੁਝ ਮੰਨਣ। ਇੱਥੇ ਹੁਣ ਸਵਾਲ ਵੀ ਪੈਦਾ ਹੋ ਗਏ ਨੇ। ਸਵਾਲ ਇਹ ਨੇ ਕਿ ਜੇਕਰ ਸੁਖਬੀਰ ਬਾਦਲ ਨੇ ਸਾਰੇ ਦੋਸ਼ਾਂ ਦੇ ਉੱਪਰ ਕੋਈ ਦਲੀਲ ਨਹੀਂ ਦਿੱਤੀ, ਕੋਈ ਤਰਕ ਵਿਤਰਕ ਨਹੀਂ ਕੀਤਾ ਤੇ ਸਿਰਫ ਖਿਮਾ ਜਾਚਨਾ ਮੰਗੀ ਹੈ ਲੱਗੇ ਹੋਏ ਦੋਸ਼ਾਂ ਤੇ, ਇਹਦਾ ਮਤਲਬ ਫਿਰ ਸੁਖਬੀਰ ਬਾਦਲ ਹੋਰਾਂ ਨੇ ਲੱਗੇ ਸਾਰੇ ਦੋਸ਼ ਪ੍ਰਵਾਨ ਕਰ ਰਹੇ ਨੇ, ਮੰਨ ਲਏ ਨੇ। ਫਿਰ ਸੁਖਬੀਰ ਬਾਦਲ ਹੋਰਾਂ ਨੇ ਉਹ ਗੁਨਾਹ ਤਸਲੀਮ ਕਰ ਲਏ ਨੇ, ਕਬੂਲ ਕਰ ਲਏ ਨੇ ਜਿਹੜੇ ਦੋਸ਼ ਉਹਨਾਂ ਤੇ ਲੱਗਦੇ ਰਹੇ ਨੇ। ਤੇ ਜੇਕਰ ਮੰਨ ਲਏ ਨੇ ਤਾਂ ਉਹ ਛੋਟੇ ਨਹੀਂ ਹੈਗੇ। ਹੁਣ ਅਕਾਲ ਤਖਤ ਸਾਹਿਬ ਸਿੱਖ ਸੰਗਤ ਦੇ ਵਿਚਾਲੇ ਤੇ ਗੁਰੂ ਸਾਹਿਬ ਦੇ ਵਿਚਾਲੇ ਪਰਖ ਦੀ ਘੜੀ 'ਚ ਆਣ ਖੜਾ ਹੋਇਆ। ਅਕਾਲ ਤਖਤ ਸਾਹਿਬ ਦੇ ਜਥੇਦਾਰ, ਅਕਾਲ ਤਖਤ ਸਾਹਿਬ ਨੇ ਅੱਜ ਤੱਕ ਬਹੁਤ ਸ਼ਾਨਾ ਮੱਤਾ ਇਤਿਹਾਸ ਰੱਖਿਆ, ਅਕਾਲ ਤਖਤ ਸਾਹਿਬ ਨੇ ਬਹੁਤ ਕਮਾਲਾਂ ਕੀਤੀਆਂ ਨੇ, ਬਹੁਤ ਚੰਗੇ ਇਤਿਹਾਸਕ ਜਿਹੜੇ ਪੂਰਨੇ ਪਾਏ ਨੇ, ਪਰ ਹੁਣ ਅਕਾਲ ਤਖਤ ਸਾਹਿਬ ਦੇ ਮੌਜੂਦਾ ਜਥੇਦਾਰਾਂ ਦੀ ਪਰਖ ਦੀ ਘੜੀ ਸਿੱਖ ਸੰਗਤ ਅੱਗੇ ਤੇ ਗੁਰੂ ਸਾਹਿਬ ਅੱਗੇ ਆਣ ਖੜੀ ਹੋਈ ਹੈ। ਸੁਖਬੀਰ ਬਾਦਲ ਹੋਰਾਂ ਨੇ ਤਾਂ ਇੱਕ ਤਰ੍ਹਾਂ ਨਾਲ ਆਪਣੀ ਗਲਤੀ ਲਈ ਮੰਨ, ਚਿੱਠੀ 'ਚ ਗਲਤੀ ਲਈ ਕਬੂਲ, ਬਿਨਾਂ ਕੋਈ ਦਲੀਲ ਦਿੱਤੇ ਉਹਨਾਂ ਕਹਿਤਾ ਵੀ ਮੈਂ ਝੋਲੀ ਪਾਉਣਾ ਸਾਰੀਆਂ ਗਲਤੀਆਂ ਤੇ ਹੁਕਮ ਲਾਵੇ ਅਕਾਲ ਤਖਤ। ਹੁਣ ਵੇਖਣਾ ਕਿ ਅਕਾਲ ਤਖਤ ਕੀ ਸਜ਼ਾ ਲਾਉਂਦਾ ਹੈ, ਕੀ ਹੁਕਮ ਲਾਉਂਦਾ ਹੈ। ਅਕਾਲ ਤਖਤ ਦਾ ਇਤਿਹਾਸ ਕਹਿੰਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਵਰਗੇ ਜਿਹੜੇ ਸ਼ੇਰੇ ਪੰਜਾਬ ਰਾਜੇ ਸੀ, ਉਹਨਾਂ ਨੂੰ ਵੀ ਅਕਾਲ ਤਖਤ ਸਾਹਿਬ ਨੇ ਕੋੜਿਆਂ ਦੀ ਸਜ਼ਾ ਦਿੱਤੀ ਜਦੋਂ ਗਲਤੀ ਲੱਗੀ। ਤਾਂ ਹੁਣ ਸਿਆਸਤਾਂ ਕੀ ਕਰਵਾਉਣ ਲੱਗੀਆਂ ਕਿ ਜਿਹੜੀ ਸੇਵਾ ਜਿਵੇਂ ਜੋੜੇ ਝਾੜਨ ਜਾਂ ਲੰਗਰ ਬਣਾਉਣ ਦੀ ਸੇਵਾ, ਜਿਹਨੂੰ ਲੋਕ ਚਾਅ ਨਾਲ ਸੇਵਾ ਕਰਦੇ ਨੇ ਲੱਖਾਂ ਲੋਕ, ਉਹਨੂੰ ਹੀ ਸਜ਼ਾ ਵਜੋਂ ਲਾਉਣ ਲੱਗ ਪਏ। ਇਹ ਬੜਾ ਤਰੀਕਾ ਬਈ ਜਿੱਥੇ ਸਜ਼ਾ ਦੇਣੀ ਚਾਹੀਦੀ ਹੈ ਉੱਥੇ ਵੀ ਤੁਸੀਂ ਸੇਵਾ ਲਾਉਂਦੇ ਹੋ। ਇਹਦੇ ਉੱਪਰ ਚਰਚਾ ਹੁੰਦੀ ਰਹੀ ਹੈ, ਸਵਾਲ ਉੱਠਦੇ ਰਹੇ ਨੇ ਤੇ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਇੱਕ ਵੱਡਾ ਪਰਖ ਜਿਹੜਾ ਉਹ ਸਾਹਮਣੇ ਆ ਗਿਆ, ਕਿਉਂਕਿ ਸੁਖਬੀਰ ਬਾਦਲ ਨੂੰ ਹੁਣ ਕੀ ਸਜ਼ਾ ਲਾਉਂਦੇ ਨੇ ਇਹ ਵੇਖਣਾ ਹੋਏਗਾ। ਕੀ ਸੁਖਬੀਰ ਬਾਦਲ ਨੂੰ ਹੁਣ ਗਲਤੀ ਮੰਨਣ ਤੋਂ ਬਾਅਦ ਅਕਾਲ ਤਖਤ ਸਾਹਿਬ ਕੋਈ ਵੱਡੀ ਸਜ਼ਾ ਲਾਏਗਾ, ਜਿਵੇਂ ਮਹਾਰਾਜਾ ਰਣਜੀਤ ਸਿੰਘ ਨੂੰ ਵਕਤ ਦੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਲਾਈ ਸੀ ਕੋੜੇ ਮਾਰਨ ਦੀ ਸਜ਼ਾ? ਕੀ ਮਿਸਾਲੀ ਸਜ਼ਾ ਸੁਖਬੀਰ ਬਾਦਲ ਨੂੰ ਅਕਾਲ ਤਖਤ ਦੇਵੇਗਾ? ਇਹ ਸਵਾਲ ਖੜਾ ਹੋ ਗਿਆ, ਕਿਉਂਕਿ ਅਕਾਲ ਤਖਤ ਬਹੁਤ ਮਹਾਨ ਹੈ, ਪਰ ਅਕਾਲ ਤਖਤ ਦੇ ਉੱਪਰ ਬੈਠੇ ਹੋਏ ਜਿਹੜੇ ਲਾਏ ਹੋਏ ਜਥੇਦਾਰ ਹੁੰਦੇ ਨੇ, ਉਹਨਾਂ ਚੋਂ ਕੋਈ ਤਾਂ ਬਹੁਤ ਇਤਿਹਾਸਕ ਸਾਬਤ ਹੋ ਜਾਂਦੇ ਨੇ ਤੇ ਕਈ ਵਾਰ ਕੁਝ ਵਿਅਕਤੀ ਸਿਆਸਤਾਂ ਦੀ ਭੇਟ ਵੀ ਚੜ੍ਹ ਜਾਂਦੇ ਨੇ, ਕਿਉਂਕਿ ਬੰਦੇ ਹੁੰਦੇ ਨੇ। ਇਸ ਕਰਕੇ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨਾਂ ਦੀ ਪਰਖ ਦਾ ਵੇਲਾ ਹੈ। ਸੁਖਬੀਰ ਬਾਦਲ ਨੇ ਗਲਤੀ ਮੰਨ ਲਈ ਹੈ, ਹੁਣ ਅਕਾਲ ਤਖਤ ਸਾਹਿਬ ਨੂੰ ਚਾਹੀਦਾ ਹੈ ਕਿ ਆਪਣੀ ਜੁਰਤ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਿਖਾਉਣ। ਤਾਂ ਮੈਂ ਦੁਬਾਰਾ ਫਿਰ ਦੱਸ ਦਿਆਂ ਕਿ ਸੁਖਬੀਰ ਬਾਦਲ ਨੇ ਜਿਹੜੀ ਬੰਦ ਲਿਫਾਫਾ ਚਿੱਠੀ ਅਕਾਲ ਤਖਤ ਸਾਹਿਬ ਨੂੰ ਦਿੱਤੀ ਸੀ, ਜਿਹਦੇ ਚ ਬਾਗੀ ਧੜੇ ਨੇ ਵੱਡੇ ਦੋਸ਼ ਲਾਏ ਸੀਗੇ ਵੀ ਇਹਨਾਂ ਨੇ ਬਹੁਤ ਵੱਡੀਆਂ ਗੰਭੀਰ ਗਲਤੀਆਂ ਕੀਤੀਆਂ ਹੋਈਆਂ ਨੇ, ਬੇਅਦਬੀਆਂ ਨਾਲ ਸੰਬੰਧਿਤ ਜਾਂ ਸਰਸਾ ਡੇਰੇ ਦੇ ਮੁਖੀ ਨਾਲ ਰਲ ਮਿਲ ਕੇ ਚੱਲਣ ਵਾਲੀਆਂ ਜਿਹੜੀਆਂ ਗਲਤੀਆਂ, ਉਹਨਾਂ ਸਾਰੀਆਂ ਦੇ ਉੱਪਰ ਸੁਖਬੀਰ ਬਾਦਲ ਨੇ ਜਿਹੜਾ ਜਵਾਬ ਅਕਾਲ ਤਖਤ ਸਾਹਿਬ ਨੂੰ ਸੌਂਪਿਆ ਸੀ ਬੰਦ ਗੁਪਤ ਲਿਫਾਫੇ 'ਚ, ਉਹ ਜਨਤਕ ਹੋ ਗਿਆ, ਉਹ ਸਾਹਮਣੇ ਆ ਗਿਆ। ਤੇ ਉਸ ਜਵਾਬ 'ਚ ਸੁਖਬੀਰ ਬਾਦਲ ਨੇ ਲਿਖਿਆ ਕੀ ਆ? ਸੁਖਬੀਰ ਬਾਦਲ ਨੇ ਉਹਦੇ 'ਚ ਇਹ ਲਿਖਿਆ ਵੀ ਦੇਖੋ, 1920 'ਚ ਅਕਾਲ ਤਖਤ ਅਕਾਲੀ ਦਲ ਪਾਰਟੀ ਬਣੀ ਸੀ, ਇੱਕ ਮਹਾਨ ਪਾਰਟੀ ਰਹੀ ਹੈ, ਤੇ ਉਸ ਤੋਂ ਬਾਅਦ ਜਦੋਂ 2007 ਤੋਂ 2015 ਤੱਕ ਸਾਡੀ ਸਰਕਾਰ ਰਹੀ ਤਾਂ ਸਾਡੇ ਤੋਂ ਕਈ ਵੱਡੀਆਂ ਭੁੱਲਾਂ ਹੋਈਆਂ ਨੇ, ਗਲਤੀਆਂ ਹੋਈਆਂ ਨੇ। ਸੁਖਬੀਰ ਬਾਦਲ ਨੇ ਆਪਣੇ ਜਵਾਬ ਦੇ ਵਿੱਚ ਇੱਕ ਉਹ ਚਿੱਠੀ ਵੀ ਅਕਾਲ ਤਖਤ ਸਾਹਿਬ ਨੂੰ ਭੇਜੀ ਜਿਹੜੀ ਸੁਖਬੀਰ ਬਾਦਲ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ 2015 ਚ ਅਕਾਲ ਤਖਤ ਨੂੰ ਲਿਖੀ ਸੀ। ਉਹ ਚਿੱਠੀ ਦੇ ਵਿੱਚ ਸਾਰਾ ਸਪਸ਼ਟੀਕਰਨ ਜਿਹੜਾ ਉਹ ਹੈਗਾ, ਔਰ ਉਸ ਤੋਂ ਬਾਅਦ ਸੁਖਬੀਰ ਬਾਦਲ ਨੇ ਕੋਈ ਨਵਾਂ ਸਪਸ਼ਟੀਕਰਨ ਨਹੀਂ ਦਿੱਤਾ। ਸੁਖਬੀਰ ਬਾਦਲ ਨੇ ਨਵੇਂ ਸਪਸ਼ਟੀਕਰਨ ਦੀ ਥਾਂ ਤੇ ਇਹ ਕਹਿਤਾ ਵੀ ਮੈਂ ਤਾਂ ਇੱਕ ਨਿਮਾਣਾ ਸਿੱਖ ਹਾਂ ਤੇ ਸਾਰੀਆਂ ਗਲਤੀਆਂ ਆਪਣੀ ਝੋਲੀ ਪਾਉਣਾ, ਕੋਈ ਤਰਕ ਵਿਤਰਕ ਮੈਂ ਨਹੀਂ ਕਰਨਾ, ਔਰ ਖਿੜੇ ਮੱਥੇ ਪ੍ਰਵਾਨ ਕਰਾਂਗਾ ਜੋ ਵੀ ਸਜ਼ਾ, ਜੋ ਵੀ ਹੁਕਮ ਅਕਾਲ ਤਖਤ ਸਾਹਿਬ ਮੈਨੂੰ ਲਾਉਣਗੇ। ਹੁਣ ਇਹ ਗੱਲ ਸੁਖਬੀਰ ਬਾਦਲ ਨੇ ਆਪਣੀ ਚਿੱਠੀ 'ਚ ਆਖੀ ਹੈ। ਇੱਥੇ ਮੈਂ ਇੱਕ ਗੱਲ ਦੱਸ ਦਿਆਂ, ਸੁਖਬੀਰ ਬਾਦਲ ਨੇ ਆਪਣੇ ਪਿਤਾ ਦੀ ਜਿਹੜੀ ਚਿੱਠੀ ਨਾਲ ਲਾ ਕੇ ਭੇਜੀ, ਉਹਦੇ 'ਚ ਸਾਰੀ ਸਫਾਈ ਵੀ ਭੇਜਤੀ। ਮਤਲਬ ਸਫਾਈ ਤਾਂ ਭੇਜ ਦਿੱਤੀ ਪਿਤਾ ਦੀ ਚਿੱਠੀ ਦੁਬਾਰਾ ਭੇਜ ਕੇ, ਤੇ ਆਪਦੇ ਵੱਲੋਂ ਬਣਾ ਲਿਆ ਵੀ ਮੈਂ ਕੋਈ ਤਰਕ ਵਿਤਰਕ ਕੋਈ ਜਵਾਬ ਨਹੀਂ ਦੇਣਾ। ਆਪਦੇ ਵੱਲੋਂ ਨਿਮਾਣਾਪਣ ਵੀ ਦਿਖਾ ਲਿਆ ਤੇ ਆਪਣੇ ਪਿਤਾ ਪ੍ਰਕਾਸ਼ ਸਿੰਘ ਬਾਦਲ ਵਾਲੀ 2015 ਚ ਭੇਜੀ ਅਕਾਲ ਤਖਤ ਨੂੰ ਚਿੱਠੀ ਜਿਹੜੀ, ਉਹ ਦੁਬਾਰਾ ਭੇਜ ਕੇ ਨਾਲ ਪੱਖ 'ਚ ਦਲੀਲਾਂ ਵੀ ਦੇ ਲਈਆਂ, ਸਫਾਈ ਵੀ ਦੇ ਲਈ, ਦੋਵੇਂ ਕੰਮ ਕਰ ਲਏ। ਪਰ ਜਨਤਾ ਵੀ ਐਡੀ ਕਮਲੀ ਨਹੀਂ, ਸਿੱਖ ਸੰਗਤ ਵੀ ਬਹੁਤ ਸਿਆਣੀ ਹੈ, ਮਨ ਨੀਵਾਂ ਤੇ ਮੱਤ ਉੱਚੀ ਹੈ ਸਿੱਖ ਸੰਗਤ ਦੀ ਵੀ। ਲੋਕ ਉਦੋਂ ਦਾ ਹੀ ਸੋਸ਼ਲ ਮੀਡੀਆ ਤੇ ਕਹਿਣ ਲੱਗ ਪਏ ਵੀ ਦੋਵੇਂ ਕੰਮ ਕਰ ਲਏ ਨੇ। ਤੇ ਹੁਣ ਵੇਖਣਾ ਇਹ ਹੈ ਵੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਸਾਹਿਬ ਨੇ, ਉਹ ਸੁਖਬੀਰ ਬਾਦਲ ਨੂੰ ਹੁਣ ਕੀ ਸਜ਼ਾ ਲਾਉਂਦੇ ਨੇ। ਸੁਖਬੀਰ ਬਾਦਲ ਹੋਰਾਂ ਨੇ ਆਪਣੀਆਂ ਗਲਤੀਆਂ ਇੱਕ ਤਰ੍ਹਾਂ ਨਾਲ ਮੰਨ ਲਈਆਂ ਨੇ, ਕਬੂਲ ਕਰ ਲਈਆਂ ਨੇ, ਤੇ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਰਾਂ ਨੂੰ ਆਪਣੀ ਅਸਲੀ ਜਿਹੜਾ ਅਕਾਲ ਤਖਤ ਸਾਹਿਬ ਦੀ ਉੱਚੀ ਤਾਕਤ ਹੈ, ਉਹ ਦਿਖਾਉਣੀ ਚਾਹੀਦੀ ਹੈ। ਸ਼ਾਇਦ ਉਹ ਦਿਖਾਉਣਗੇ। ਬਹੁਤ ਮਿਹਰਬਾਨੀ, ਸ਼ੁਕਰੀਆ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਮੇਰੇ ਨਾਲ ਕੈਮਰੇ ਤੇ ਜਗਮੀਤ ਸਿੰਘ।